ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਇਹ ਪਿੰਡ ਧਵਾਨ ਦਮੋਦਰ, ਨੇੜੇ ਦਾਲਮ, ਕੋਟਲੀ ਸੂਰਤ ਮੱਲੀ। ਤੇ ਰਿਪੀਟਰ ਹੀ ਥੋੜ੍ਹੀ ਜਿਹੀ ਗਾਂ ਏ। ਤੇ ਚਲੋ ਦਵਾਈ ਦਵੂਈ ਕੀਤੀ ਸੀ, ਟੀਕੇ ਕੀਤੇ ਸੀ ਤੇ ਫਾਰਮਰ ਵੀਰ ਨੇ ਆਪਣੇ ਭਾਜੀ ਹੁਣਾਂ ਨੇ ਚੈੱਕ ਕਰਾ ਲਈ ਆ ਡਾਕਟਰ ਤੋਂ। ਕੋਈ ਡਾਕਟਰ ਆਇਆ ਸੀ, ਉਹ ਤੋਂ ਕਰਾਈ, ਇਹਦਾ ਰਿਜ਼ਲਟ ਆਇਆ ਆਪਣੇ ਸਾਹਮਣੇ। ਤੇ ਮਾੜੀ ਜਿਹੀ ਗੱਲਬਾਤ ਰਿਕਾਰਡ ਕਰਦੇ ਆ, ਸੁਣਿਓ ਗੱਲਬਾਤ ਤੇ ਦੱਸਿਓ ਜ਼ਰੂਰ। ਬਾਕੀ ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਤੇ ਕਿੱਦਾਂ ਗਾਈ ਦੀ ਹਿਸਟਰੀ ਦਿਓ ਮਾੜੀ ਜਿਹੀ, ਕਿਵੇਂ ਸੀ?
ਡਾਕਟਰ ਸਾਹਿਬ, ਪਹਿਲਾਂ ਮੰਨ ਲਓ ਚਾਰ ਪੰਜ ਵਾਰੀ ਇਦਾਂ ਹੀ ਬਣੀ ਨਹੀਂ।
ਹਾਂਜੀ।
ਫਿਰ ਤੁਸੀਂ ਕਿਰਪਾ ਕੀਤੀ ਆ ਤੇ ਹੁਣ ਮੈਂ ਚੈੱਕ ਕਰਵਾ ਲਈ ਆ, 2 ਮਹੀਨੇ ਹੋ ਗਏ ਵਧੀਆ।
ਤੇ ਕਿੰਨੀ ਵਾਰੀ ਆਏ ਆ ਆਪਾਂ ਤੁਹਾਡੇ ਕੋਲ, ਉਦਾਂ ਦੱਸਿਓ ਮਾੜਾ ਜਿਹਾ।
ਇਹ ਇੱਕ ਵਾਰੀ ਤੁਸੀਂ ਦਵਾਈ ਭਰਨ ਆਏ ਜੇ ਤੇ ਦੂਜੀ ਵਾਰੀ ਟੀਕਾ ਲਾਇਆ।
ਤੇ ਹੁਣ ਬਸ ਚੈੱਕ ਹੀ ਹੋਈ ਇਸੇ ਦੀ।
ਹੁਣ ਕਿਰਪਾ ਹੋ ਗਈ ਤੇ।
ਤੇ ਕਿਵੇਂ ਲੱਗਦਾ ਤੁਹਾਨੂੰ ਕੰਮ ਕਾਰ, ਕੋਈ ਹੈਗਾ ਫਰਕ ਥੋੜ੍ਹਾ ਬਹੁਤਾ?
ਸਾਹਿਬ, ਤਾਂ ਹੀ ਤੁਹਾਨੂੰ ਦੋਹਰੇ ਬੁਲਾਇਆ, ਹੁਣ ਗ੍ਰਾਂ ਕੋਲ ਜਾਓ, ਸਾਡੇ ਰਿਸ਼ਤੇਦਾਰਾਂ ਕੋਲ ਵੀ ਜਾਓ, ਵਧੀਆ ਲੱਗਾ।
ਵਧੀਆ ਲੱਗਿਆ ਨਾ? ਕੋਈ ਆਪਾਂ ਜ਼ਿਆਦਾ ਨਹੀਂ ਇਹਨੂੰ ਕੀਤਾ ਨਾ, ਨਾ ਬਹੁਤੀ ਖੇਚਲ ਕੋਈ, ਹੈ ਨਾ?
ਮਹਾਰਾਜ ਕਿਰਪਾ ਹੋ ਗਈ ਬੜਾ।
ਖੁਸ਼ੀ ਹੁੰਦੀ ਹੈ ਚੀਜ਼ ਦੀ। ਕਿੰਨੀ ਕੁ ਖੁਸ਼ੀ ਹੋਈ ਤੁਹਾਨੂੰ ਉਹਦਾ?
ਬਹੁਤ ਡਾਕਟਰ ਸਾਹਿਬ, ਦੱਸੋ ਇਹਦੇ ਨਾਲੋਂ ਵੱਡੀ ਖੁਸ਼ੀ ਕਿਹੜੀ ਹੁੰਦੀ ਹੈ, ਡੰਗਰ ਬਣ ਜੇ।
ਬਣ ਜੇ, ਹੈ ਨਾ? ਤੇ ਜੇ ਚਾਰ ਪੰਜ ਵਾਰੀ ਪਹਿਲਾਂ ਬਣੀ ਤੇ ਜੇ ਆਪਾਂ ਨਾ ਕਰਦੇ ਤੇ ਖੁਸ਼ੀ ਭਾਈ ਅੱਜ ਵੀ ਖਾਲੀ ਹੁੰਦੀ ਹੈ ਨਾ।
ਪਹਿਲਾਂ 5-6 ਮਹੀਨੇ ਦੇ ਲੰਘੇ, 20-22 ਦਿਨ ਬੋਲਦੀ। ਇਦਾਂ ਹੀ ਸਮਾਂ ਲੰਘਦਾ ਗਿਆ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, thank you.
ਤੇ ਮਾੜਾ ਜਿਹਾ ਇੱਕ ਵਾਰੀ ਪਿੰਡ ਦਾ ਨਾਮ, ਆਪਣਾ ਨਾਮ?
ਧਵਾਨ ਆ ਆਪਣਾ।
ਤੇ ਨਾਮ ਕੀ ਜੇ?
ਮਨਜੀਤ ਸਿੰਘ।
ਜੀ, ਖੁਸ਼ੀ ਹੈ ਪੂਰੀ ਕੰਮ ਤੋਂ?
ਫੁੱਲ ਖੁਸ਼ੀ।
ਓਕੇ ਜੀ, ਧੰਨਵਾਦ ਬਾਬਾ ਜੀ ਬਹੁਤ ਬਹੁਤ। ਤੇ ਆਹ ਜੇ ਗਾਂ ਫੇਰ ਇੱਕ ਵਾਰੀ ਤੁਹਾਨੂੰ ਦਿਖਾਲ ਦਿੰਨੇ ਆ। ਤੇ ਰਿਪੀਟਰ ਹੀ, ਭਾਵੇਂ ਥੋੜ੍ਹੀ ਰਿਪੀਟਰ ਹੀ, ਚਲੋ ਬਾਕੀ ਹੈ ਕਿ ਹੈ ਤਾਂ ਰਿਪੀਟਰ ਹੀ ਹੈ ਨਾ। ਰਿਜ਼ਲਟ ਮਿਲਿਆ ਆਪਣਾ, ਚੈੱਕ ਕਰਾਈ ਤੇ ਦਵਾਈ ਕੀਤੀ ਆਪ ਤੇ ਟੀਕਾ ਕੀਤਾ, ਚੈੱਕ ਕੋਈ ਡਾਕਟਰ ਆਇਆ ਸੀ, ਉਹਦੇ ਕੋਲ ਕਰਵਾਈ। ਤੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਮਤਲਬ ਚੈੱਕ ਕਰਾ ਕੇ ਰਿਪੋਰਟ ਦੇ ਦਿੰਦੇ ਨੇ। ਕਈ ਲੋਕ ਤੇ ਇਦਾਂ ਦੇ ਜਿਹੜੇ ਕੰਮ ਕਢਾ ਕੇ ਭੱਜ ਜਾਂਦੇ ਨੇ, ਪਰ ਭੱਜਣਾ ਨਹੀਂ ਚਾਹੀਦਾ ਜ਼ਿੰਦਗੀ ਦੇ ਵਿੱਚ, ਕਿਤੇ ਫਿਰ ਦੁਬਾਰਾ ਲੋੜ ਪੈ ਸਕਦੀ ਆ। ਭੱਜਿਆ ਨਾ ਕਰੋ ਮੇਰੇ ਵੀਰ, ਜ਼ਰੂਰ। ਹੁਣ ਇਹ ਵੀ ਇਹ ਬੰਦਿਆਂ ਵਾਲੀ ਅਸਲ ਗੱਲ ਹੁੰਦੀ ਹੈ ਕਿ ਜਿਹਨੇ ਦੁਬਾਰਾ ਦੱਸਣਾ, ਫੋਨ ਕਰਕੇ ਦੱਸਿਆ ਉਹਨਾਂ ਨੇ ਕਿ ਢਿੱਲੋਂ ਸਾਹਿਬ ਗਾਂ ਨਿਕਲ ਆਈ ਆ। ਇਹੋ ਬੰਦਿਆਂ ਵਾਲੀ ਗੱਲ ਹੁੰਦੀ ਆ, ਪਰ ਬਹੁਤੇ ਭੱਜੀ ਵੀ ਜਾਣ ਡੇ ਨੇ ਤੇ ਉਹ ਗੱਲ ਨਹੀਂ ਹੈਗੀ, ਉਹ ਦਿਮਾਗ 'ਚ ਨੇ ਸਾਡੇ। ਤੇ ਬਾਬਾ ਮਿਹਰ ਕਰੇ, ਉਹ ਰੱਬ ਦੇਖਦਾ ਸਾਰਾ ਕੁਝ ਹੀ। ਤੇ ਸਪੋਰਟ ਕਰਿਆ ਕਰੋ ਮੇਰੇ ਵੀਰ ਜਿੰਨੀ ਵੀ ਹੁੰਦੀ ਆ। ਪਿੰਡ ਧਵਾਨ ਦਮੋਦਰ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ। ਚੰਗਾ ਜੀ, ਸਤਿ ਸ੍ਰੀ ਅਕਾਲ।